ਸਤਿਨਾਮ ਸ੍ਰੀ ਵਾਹਿਗੁਰੂ ਜੀ ਚੌਪਾਈ ਸਾਹਿਬ ਇੱਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੀਂ ਕਬੂ ਬਾਈ ਬੇਨ ਤੇ ਚੌਪਾਈ ਹਮਰੀ ਕਰੋ ਹਾਸ ਦੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨ ਮੰਨ ਰਹਿ ਹਮਾਰਾ ਆਪਣਾ ਜਾਨਕ ਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਬਾਦ ਮੁਕਾਬ ਹੋ ਆਪ ਹਾ ਦਾ ਮਹਮ ਚਾਬ ਹੋ ਸੁਖੀ ਬਸੈ ਮੂਰ ਪਰਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਛਾਨ ਜ ਕਰਤਾ ਕਰੀਐ ਸਭਰਨ ਕਉ ਆਜ ਸੰਗਲਿਐ ਪੂਰਨ ਹੋਏ ਹਮਾਰੇ ਆਸਾ ਤੂਰਬੇਨ ਕੇ ਰਹੇ ਬਿਆਸਾ ਤੁਮਹੇ ਸਾੜ ਕੀ ਅਵਰਨਾ ਤਿਆਮ ਜੋ ਵਰ ਚਾਹੂੰ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਜਨ ਜਨ ਸਾਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਵਰ ਗਏ ਮਰਨ ਕਾਲ ਕਾ ਦਰਾਸਨ ਵਰ ਗਏ ਹੋ ਜੋ ਉਸ ਦਾ ਹਮਾਰੇ ਪਛਾ ਸ਼੍ਰੀ ਆ ਤੁਜ ਜੋ ਕਰਿਓ ਰੱਛਾ ਰਾਖ ਲਿਹੁ ਮੋ ਰਾਖਨ ਹਾਰੇ ਸਾਹੇ ਸੰਤ ਸਹਾਈ ਪਿਆਰੇ ਦੀਨ ਬੰਧ ਦੁਸ਼ਨ ਕੇ ਹੰਤਾ ਆਤਮਹੁ ਪੂਰੇ ਚਤੁਰਦਸ਼ ਕੰਤਾ ਕਾਲ ਪਾਈ ਬ੍ਰਹਮ ਮਵਤਰਾ ਕਾਲ ਪਾਈ ਸੋਜਾ ਉਤਰਾ ਕਾਲ ਪਾਈ ਗਰਬਿਸ਼ਲ ਮਰਗਾਸਾ ਸ਼ਗਲ ਕਾਲ ਕਾ ਕੀ ਆਤਮਾਸ਼ ਜਾਵਨ ਕਾਲ ਜੋਗੀ ਸਭ ਕੀ ਓ ਬੇਦਰਾਜ ਬ੍ਰਹਮਾ ਜੋ ਥਿਓ ਜਾਵਨ ਕਾਲ ਸਾਲੂ ਸਵਾਰਾ ਨਵਸ਼ਕਾਰ ਹੈ ਤਾਹੇ ਹਮਾਰਾ ਜਾਵਨ ਕਾਲ ਸਭ ਜਗਤ ਬਣਾਇਓ ਦੇਵਦਤ ਜਚਨ ਉਜਾਇਓ ਆਦ ਅੰਤ ਇੱਕ ਔਤਾਰਾ ਸੋਏ ਗਰੂ ਸਮਝਿਓ ਹਮਾਰਾ ਨਮਸ਼ਕਾਰ ਦਿਸਹਿ ਕੋ ਹਮਾਰੀ ਸਖਤ ਪ੍ਰਜਾ ਜਨਾਬ ਸੁਵਾਰੀ ਸਿਵਕਨ ਕਾ ਸਭ ਕੋ ਸਭ ਦੇਉ ਸਤਨੰਨ ਕਾ ਬਲ ਮੋਦ ਕੀਓ ਕੜ ਕੜ ਕੇ ਅੰਦਰ ਗੇ ਜਾਣ ਤ ਭਲੇ ਬੁਰੇ ਕੀ ਪੀਰ ਬਸ਼ਾਨਤ ਚੀਟੀ ਤੇ ਗੰਨ ਨਸੂਲਾ ਸਾਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਜੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕੀ ਪੀਰ ਬਸ਼ਾਨੈ ਕੜ ਕੜ ਕੇ ਪੜ ਪੜ ਕੇ ਜਾਣੈ ਜਗਦ ਕਰਖ ਕਰਾ ਕਰਤਾਰ ਪ੍ਰਜਾ ਧਰਤ ਤਾ ਦੇਹ ਅਪਾਰਾ ਜਵਾਖ ਰਖ ਕਰਤ ਹੋ ਗਭੂ ਤੁਮੈ ਮਿਲਤ ਦੇਹ ਦਰਸਭੂ ਜੇ ਤੇ ਬਦਨ ਸ੍ਰਿਸ਼ਟ ਸਵਤਾਰੈ ਆਪੋ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹੈ ਤੰਦ ਨਾਮ ਜਾਨਦ ਬੀਦ ਭੀਦ ਰਾਲਮ ਨਰੰਕਾਰ ਦਰਵਕਾਰ ਨਰਲਾਮਪੋ ਆਦਾਨੀਲ ਅਨਾਦ ਸੰਪੋ ਤਾ ਕਾ ਉਨਚਾਰ ਦੇ ਪਿੰਦਾ ਜਾ ਕੋ ਪੀਵ ਨਾ ਪਾਵਤ ਬਿਦਾਂ ਤਾ ਕਾ ਕਿਰਪਾ ਹਨਨ ਮਾਨਤ ਮਹਾ ਮੂੜ ਹੈ ਕਛ ਪੀਦ ਨਾ ਜਾਣਤ ਮਹਾਦੇਵ ਕੋ ਕਹਤ ਸਦਾ ਸ਼ਿਵ ਨਿਰੰਕਾਰ ਕਾ ਚੀਰਤ ਨੇ ਪੀਵ ਆਪ ਆਪਣੀ ਉਦਹ ਜਿਤੇ ਵਰਣਦ ਪਿੰਨ ਪਿੰਨ ਤੂੰ ਹੈ ਤੇ ਤੇ ਤੁਮਰਾ ਲਖਾਨਾ ਜੈ ਬਸਾਰਾ ਕਹਿ ਬਿਜਸਜਾ ਪ੍ਰਥਮ ਸੰਸਾਰਾ ਇਕ ਰੂਪਨੁ ਸਰੂਪਾ ਰੰਗ ਪਿਉਰਾ ਆਵ ਕਹਿ ਭੂਪਾ ਅੰਡਾ ਜੇ ਰਸੇ ਤੇ ਕਿਨੀ ਤਤਿ ਵਿਖਾਨ ਬਹੁ ਰਚ ਦਿਨੀ ਕਹੋ ਫੂਲ ਰਾਜਾ ਹਵ ਬੈਠਾ ਕਹੋ ਸ਼ਮਨ ਪਿਉ ਸੰਗਰ ਇਕਠਾ ਸਾਗਰੇ ਸ੍ਰਿਸ਼ਟ ਦਿਖਾਇਆ ਚੰਪਾਵ ਆਜੁ ਗਾਤ ਸਰੂਪ ਸਵੰਪਵ ਆਵਰਛਾ ਮੇਰੇ ਤਮ ਕਰੋ ਸਿਖੁ ਬਾਰ ਸਿਖ ਸੰਗ ਰੋ ਦੂਟਿ ਤੇ ਅਠਵਤਰ ਪਤਾ ਸਗਲ ਬਲੇਸ਼ ਕਰੋ ਨਨਕਾਤਾ ਜਿਹਾ ਤੁਝ ਜਿਹਾ ਛਨਣੇ ਪਰੇ ਜਨ ਕੈ ਦੁਸਟ ਦੁਖਤ ਹਵੇ ਮਰੇ ਪੁਰਖ ਜਉਣ ਪਗ ਪਰੇ ਤੇ ਹਾਰੇ ਜਨ ਕੈ ਦੂ ਸੰਕਟ ਸਭ ਟਾਰੇ ਜੋ ਕਲ ਕੁਗਬਾਰ ਧਿਆਇ ਹੈ ਤਾਂ ਕੇ ਕਾਲ ਨਿਕਟ ਨਾ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਤਕਾਲ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਕੇ ਤਾਪ ਤਨੁ ਕਮ ਹਰ ਹੋ ਰਜ ਸਿਧ ਕਰ ਸਭ ਹੋਈ ਦੁਸ਼ਟ ਛਾਪ ਸਕੈ ਨਾ ਕੋਈ ਇਕ ਵਾਰ ਜਨਤ ਮੈਂ ਸੁਹਾਰਾ ਕਾਲ ਪਾਸੇ ਤਾਹਿ ਮਨਾ ਜਿਨ ਨਿਰਨਾਵ ਤੇ ਹਰੋ ਕਹਾ ਦਰ ਦੁਸ਼ਟ ਦੋਖ ਤੇ ਰਹਾ ਖਰੜ ਕੇ ਤਮ ਛੰਨ ਤਿਹਾਰੇ ਆਪ ਹਾਸ ਦੇ ਲਹੁ ਬਾਰੀ ਸਰਬ ਠੋਨ ਮੋਹੋ ਸਹਾਈ ਦੁਸ਼ਟ ਦੋਗਤੀ ਲਹਵਚਾਈ ਕਿਰਪਾ ਕਰੇ ਹੰਬਰ ਜਗ ਮਤਾ ਗ੍ਰੰਥ ਕਰਾ ਪੂਰਨ ਸੁਗਰਾਤਾ ਕਿਲ ਵਿਖ ਸੰਗਰ ਦੇਹ ਇਕ ਹਰਤਾ ਦੁਸ਼ਟ ਦੋਖਿਨ ਕਾਉਛੇ ਕਰਤਾ ਸ਼੍ਰੀ ਆ ਤੁਝ ਜਪਐ ਦਿਆਲਾ ਪੂਰਨ ਕ੍ਰਾ ਗ੍ਰੰਥ ਤਤਕਾਲਾ ਮਨ ਬਾਛ ਦਫਲ ਪਾਵੈ ਸੋਈ ਦੁਖ ਨਾ ਦਿਸੈ ਬਿਆਪਤ ਕੋਈ ਅਡਲ ਸੁਣੈ ਗਉਜਿਆ ਸੁਖ ਨਾ ਪਾਵੈ ਸੁਣੈ ਮੂਲ ਚਿਤ ਲਾਈ ਚਤੁਰਤਾ ਆਵੈ ਦੋਹ ਦਰਦ ਪਾਓ ਨਿਕਲਣਾ ਤਿਨ ਨਰਕੈ ਰਹੈ ਹੋ ਜੋ ਆਕੇ ਗਮਾਨ ਚੋਪਈ ਕੋ ਕਹੈ ਚੋਪਈ ਸੰਬਤ ਸੁਤਲ ਹੈ ਸੈਸਪਣੀ ਜੈ ਅਰਧ ਸੈਸ ਅਵਨਤੀਨ ਕਹੀ ਜੈ ਪਾਦ ਰਸੁਦੀ ਅਸ਼ਟਮੀ ਰਾਵੜਾ ਤੀਰਸਤੂਦnabla ਗ੍ਰੰਥ ਸੁਧਾਰਾ ਸਵਈਆ ਪਾਹਿ ਨਹ ਜਉ ਤੇ ਤੁਮਰੇ ਦਵ ਤੇ ਗਵਾਖ ਦਰਨਹਿਆਨੇਉ ਰਾਮ ਰਹੀਮ ਪ੍ਰਾਨਕੁ ਰਾਨ ਅਨੇਕ ਹੈ ਦੇਖਣਾ ਮਾਨੇਉ ਸਿਮਰੇ ਸਾਥ ਰਮੀ ਸਮੈ ਮੋ ਪੀਧ ਕਹੇ ਹਮੇਕ ਨਾ ਜਾਣੇਉ ਰੀਸਪਾਨ ਕਿਰਪਾ ਤੁਮਰੇ ਕਰ ਮੈਂ ਨਾ ਕਹਿਉ ਸਾ ਤੋਹਿ ਬਖਾਨੇਉ ਦੁਖਦਾ ਸਗਲ ਦਵਾ ਕੋ ਛੜ ਕੈ ਗੇਹੋ ਤਹਾਰੋ ਦਵਾਰ ਬਾਹੇ ਰਹੇਗੀ ਲਾਜ ਅਸ ਗੋਬਿੰਦ ਦਾਸ ਤਹਾਲ ਸਗਲ ਦਵਾਰ ਕੋ ਛੜ ਕੈ ਯਹੋ ਤਹਾਰੋ ਦਵਾਰ ਬਾਹੇ ਰਹੇ ਗਿਲਾਜ ਅਸੋ ਗੋਬਿੰਦ ਦਾਸ ਤਹਾਰ ਰਾਮ ਕਲੀ ਮਹਿਲਾ ਤੀਜਾ ਆਨੰਦ ਇਕ ਓ ਅੰਕਾਰ ਸਤਗੁਰ ਪ੍ਰਸਾਦ आनंद पिया मेरे माई सतगुरु मैं पाया सतगुरु ता पाया सहज सेते मन वजिया वदाइयां राग रचना परिवार परियां शब्द गा बनाईयां शब्द ओ ता गाओ हरि की रा मन जनी बसाया कह नानक नंद हुआ ਸਤਿ ਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੂਸਰ ਸਾਰਣਾ ਅੰਗੀਕਾਰ ਹੋ ਕਲੇ ਤੇਰਾ ਕਾਰਜ ਸਭ ਸੁਆਨਣਾ ਸਮਨਾਗਲਾ ਸਮਰਾਸਵਾਮੀ ਸੋਖ ਯਮਨ ਅਵਸਾਰੇ ਕਹਿ ਨਾਨਕ ਮਨ ਮੇਰੀ ਸਦਾ ਰਹੋ ਹਰ ਨਾਲੇ ਤਾ ਚੇ ਸਾਹਿਬ ਕਿਆ ਨਾਹੀ ਦਰਤੇ ਰਹਿ ਕਰਤਾ ਤੇਰਾ ਸਭ ਕੁਛ ਹੈ ਜਿਸ ਦੇਹ ਸੋ ਪਾਵੈ ਸਦਾ ਸੇ ਸਲਾਹ ਤੇਰੀ ਨਾਮ ਮਨਵਸਾਵੈ ਨਾਮ ਜਿਨ ਕੈ ਮਨੋਸਿਆ ਵਾਜੀ ਸਬਦ ਖਨੀਰੀ ਕਹਿ ਨਾਮ ਸੁੱਚੇ ਸਾਹਿਬ ਕਿਆ ਨਾਹੀ ਕਰਦੇ ਰਹਿ ਸਾਚਾ ਨਾਮ ਮੇਰਾ ਆਧਾਰੂ ਸਾਚਾ ਨਾਮ ਧਰਮੀ ਦਾ ਇਨ ਮੁਖਾਂ ਸਭ ਗਵਾਈਆਂ ਗਲ ਸ਼ਾ ਸੁਖਮਨੈ ਉਸਿਆ ਜਿਨੇ ਛਾ ਸਭ ਜਾਈਆਂ ਸਦਾ ਕਿਰਪਾਨ ਗਿਤਾ ਗਲ ਬਟ ਹੋ ਜਿਸ ਅਦੇ ਆਵੜਿਆ ਕਹਿ ਨਾਨਕ ਸਨੋ ਸੰਤ ਹੋ ਸ਼ਬਦ ਰੋ ਪਿਆਰੋ ਸਾਚਾ ਨਾਮ ਮੇਰਾ ਧਾਰੋ ਆਵਾਜੇ ਪੰਜ ਸ਼ਬਦ ਕਰ ਸੁਭਾਗੈ ਘਰ ਸੁਵਾਗੇ ਸ਼ਬਦ ਬਾਝੇ ਕਲਾ ਜਿਤ ਕਰਤਾ ਰਿਆਂ ਪੰਜ ਦੂਦ ਵਸ ਕਿਤੇ ਕਾਲ ਗੰਡਕ ਮਾਰਿਆ ਤੁਰ ਅਗਨ ਪਾਇਆ ਤੁਜਨ ਕਉ ਸੇ ਨਾਮ ਹਰਿ ਕੇ ਲਾਗੇ ਕਹਿ ਨਾਨਕ ਦੈਸ਼ਵ ਹੋਆ ਤਿਤ ਕਰ ਅਨਹਦ ਬਾਚੇ ਆਨੰਦ ਸੁਣੋ ਹੋੜ ਭਾਗੇ ਹੋ ਸਗਲ ਮਨੋਰਥ ਪੂਰੇ ਬਰਾਬਰ ਪਾਇਆ ਜਲੇ ਸਗਲੇ ਸੂਰੇ ਦੁਖ ਲੋਸਨਤਾ ਪੁਤਰੇ ਸੁਣੀ ਸੱਚੀ ਬਾਣੀ ਸੰਤ ਸਾਜਣ ਪਾਏ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਬੋਲੇ ਦੇ ਗਹਤੇ ਪਵਿੱਤ ਸਤਗੁਰ ਹਾ ਵਰਪੂਰੇ ਮਨਵੰਤ ਨਾਨਕ ਅਗਰ ਚਰਨ ਲਾਗੇ ਵਾਜੇ ਅਨਹਦ ਤੂਰੇ ਮਨਵੰਤ ਨਾਨਕ ਅਗਰ ਚਰਨ ਲਾਗੇ ਵਾਜੇ ਅਨਹਦ ਤੂਰੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਹਤ ਦਿਵਸ ਰਾਤ ਵਿਦਾਈ ਦਾਇਆ ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਮਹਦੂਰ ਕਰਮਿ ਆਪੋ ਆਪਣੀ ਕਿਨੇੜਾ ਕੈ ਦੂਦ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਾਲੇ ਨਾਨਕ ਤੇ ਮਖੋ ਜਾਲੇ ਕਿਤੇ ਛੁਪੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ